ਰਾਗ ਬੈਰਾੜੀ ਮਹੱਲਾ ਪੰਜਵਾਂ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਰਹਾਉ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰ ਨਾਮ ਦਿਵਾਇਓ। ਸਰਬ ਸੂਖ ਹਰ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਪਰਮ ਸਨਮਾਨ ਯੋਗ ਜੁਗ ਜੁਗ ਅਟਲ, ਚਵਰ ਸਤਰ ਦੇ ਮਾਲਕ, 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਰੂਪ। ਔਰ ਬਹੁਤ ਵਾਰ ਮੈਂ ਜੇ ਕਥਾ ਕਿਤੇ ਆਰੰਭ ਕਰਾਂ, ਇਹ ਜ਼ਰੂਰ ਨਾਮ ਲੈਣਾ ਕਿ ਅਸੀਂ 10 ਪਾਤਸ਼ਾਹੀਆਂ ਦੀ ਰੂਹ ਕਹਿੰਦੇ ਆ। ਇਹ 15 ਭਗਤ, 11 ਭੱਟ ਸਾਹਿਬਾਨ, ਤਿੰਨ ਗੁਰਸਿੱਖ, ਚੌਥੇ ਭਾਈ ਮਰਦਾਨਾ ਜੀ ਦੀ ਰੂਹ, ਅਣਗਿਣਤ ਭਗਤ ਦੀ ਰੂਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਗੋਦ ਵਿੱਚ ਸੁਭਾਏਮਾਨ ਜੁੜ ਬੈਠੇ ਗੁਰੂ ਪਿਆਰ ਵਾਲੇ ਸਤਸੰਗੀ ਜਨ, ਬੜਾ ਵੱਡਿਆਂ ਭਾਗਾਂ ਵਾਲੇ ਆ, ਵਡਭਾਗਾ ਦਿਨ ਹੈ ਜੋ ਸਤਿਗੁਰੂ ਜੀ ਦੀ ਰਹਿਮਤ ਦੇ ਪਾਤਰ ਆਪਾਂ ਜੀ ਬਣੇ। ਕੋਈ ਰੂਹਾਂ ਐਸੀਆਂ ਹੁੰਦੀਆਂ ਨੇ ਜੋ ਸੰਸਾਰ ਤੇ ਆਉਂਦੀਆਂ ਨੇ, ਚਲੀਆਂ ਜਾਂਦੀਆਂ ਨੇ, ਪਰ ਉਹਨਾਂ ਰੂਹਾਂ ਦੀ ਦੇਣ ਐਸੀ ਹੁੰਦੀ ਹੈ ਕਿ ਆਪ ਜੀ ਜਾਣਦੇ ਹੋ, ਇੱਕ ਭਰਾ ਦੀ ਦੂਸਰੇ ਭਰਾ ਨਾਲ ਨਹੀਂ ਬਣਦੀ, ਇੱਕ ਪਰਿਵਾਰ ਦੀ ਦੂਸਰੇ ਨਾਲ, ਇੱਕ ਪਤੀ ਦੀ ਦੂਸਰੀ ਪਤੀ ਨਾਲ ਨਹੀਂ, ਇਸ ਤਰ੍ਹਾਂ। ਪਰ ਮਹਾਂਪੁਰਸ਼ਾਂ ਦੀ ਐਸੀ ਦੇਣ ਹੁੰਦੀ ਹੈ, ਸਾਰਾ ਨਗਰ, ਇੱਥੋਂ ਤੱਕ ਆਂਢ ਗੁਆਂਢ ਦੇ ਨਗਰ ਵੀ, ਪਿੰਡ ਵੀ ਇਹਨਾਂ ਸਮਾਗਮਾਂ 'ਚ ਭਾਗ ਲੈਂਦੇ ਆ। ਔਰ ਜੇ ਕੋਈ ਰਿਸ਼ਤੇਦਾਰ ਦੂਰ ਦੁਰਾਡੇ ਹੋਵੇ ਤੇ ਉਹ ਵੀ ਕਿਰਪਾ ਦਾ ਪਾਤਰ ਬਣਦਾ ਗੁਰੂ। ਆਓ, ਦੋ ਚਾਰ ਸਮਾਂ ਮਿੰਟਾਂ ਦਾ ਰਹਿ ਗਿਆ ਆਪਣੇ ਕੋਲ, ਤੇ ਮੈਂ ਵਿਚਾਰਾਂ ਤਕਰੀਬਨ ਤੈਅ ਸਮੇਂ ਅੰਦਰ ਹੀ ਕਰਨੀਆਂ ਨੇ, ਜ਼ਿਆਦਾ ਨਹੀਂ ਸਮਾਂ ਲੈਣਾ।
ਕਿਉਂਕਿ ਜੇ ਜ਼ਿਆਦਾ ਲਵਾਂਗੇ ਤੇ ਫਿਰ ਬਹੁਤ ਜ਼ਿਆਦਾ ਚੱਲਿਆ ਜਾਣਾ ਹੈ। ਤੇ ਆਪ ਜੀ ਨਾਲ ਵਿਚਾਰ ਪਹਿਲੋਂ ਆਰੰਭ ਕਰਨ ਤੋਂ ਪਹਿਲਾਂ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜੇ ਮੈਂ ਬੇਸ ਬਣਾਉਂਦਾ ਰਿਹਾ, ਤੇ ਜੇ ਬੇਸ ਬਣ ਗਿਆ ਤੇ ਬਿਲਡਿੰਗ ਦੀ ਉਸਾਰੀ ਫਿਰ ਆਰੰਭ ਹੋ ਜਾਂਦੀ ਹੈ। ਤੇ ਜਦੋਂ ਆਰੰਭ ਹੋ ਜਾਵੇ, ਫਿਰ ਜਿੰਨਾ ਤੱਕ ਲੈਂਟਰ ਨਹੀਂ ਨਾ ਪੈਂਦਾ, ਓਨਾ ਤੱਕ ਸਮਾਪਤੀ ਨਹੀਂ ਹੋ ਸਕਦੀ। ਖੈਰ, ਸਤਿਗੁਰੂ ਕਿਰਪਾ ਕਰਨ, ਮਨਾਂ ਨੂੰ ਕਰੋ ਇਕਾਗਰ ਤੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਵਾਓ ਤੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇੱਕ ਤੇ ਅਸੀਂ ਕਈ ਵਾਰ ਪੁੱਛ ਲੈਂਦੇ ਆ ਨਾ ਵੀ ਨਾਮ ਕਿਵੇਂ ਜਪਣਾ, ਤੇ ਆਪਾਂ ਹੁਣ ਜਪ ਤੇ ਲਿਆ ਵੀ ਸਤਿਨਾਮ ਸ੍ਰੀ ਵਾਹਿਗੁਰੂ ਪੋਲੇ ਮੂੰਹ ਤੇ ਮਾਲਾ ਫੇਰਦੇ ਆਪਾਂ ਕਈ ਵਾਰ ਵੇਖਿਆ ਜਿਹੜਾ ਬਾਣੀ ਖੰਡਨ ਕਰਦੀ। ਖੈਰ, ਮੈਂ ਗੁਰੂ ਸਾਹਿਬਾਨਾਂ ਇਤਿਹਾਸ ਵੱਲ, ਬਾਬਾ ਹਜ਼ਾਰਾ ਸਿੰਘ, ਬਾਬਾ ਲਾਲ ਸਿੰਘ ਦੀ ਕੁੱਲੀ ਵੱਲ, ਮੈਂ ਮਿੰਟ ਮਿੰਟ ਦੀ ਗੱਲ ਨਿਬੇੜ ਦੇਣੀ ਹੈ ਵੀ ਗੁਰੂ ਰਾਮਦਾਸ ਮਹਾਰਾਜ ਜਦੋਂ ਗੋਇੰਦਵਾਲ ਸਾਹਿਬ ਗੁਰੂ ਘਰ ਦੇ ਜਵਾਈ ਬਣਦੇ ਨੇ ਬਾਬਾ ਜੇਠਾ ਜੀ ਰੂਪ ਚ, ਤੇ ਟੋਕਰੀ ਢੋਂਦੇ, ਕਿਉਂਕਿ ਆਪਾਂ ਗੁਰਤਾ ਗੱਦੀ ਵੀ ਮਨਾ ਰਹੇ ਹਾਂ ਗੁਰੂ ਰਾਮਦਾਸ ਮਹਾਰਾਜ ਜੀ ਦੇ। ਤੇ ਆਪ ਜੀ ਜਾਣਦੇ ਹੋ, ਸਰੀਕੇ ਬਰਾਦਰੀ ਦੇ ਲੋਕ ਕਿਸੇ ਕਾਰਜਾਂ ਲਈ ਆਉਂਦੇ ਨੇ, ਕਹਿੰਦੇ ਲੰਘਦੇ ਹੋਏ ਕਹਿੰਦੇ ਸਾਡਾ ਬੱਚਾ ਇੱਥੇ ਨਹੀਂ, ਭਾਵੇਂ ਕਿ ਪਹਿਲਾਂ ਧਿਆਨ ਨਹੀਂ ਦਿੱਤਾ। ਤੇ ਸਰੀਕੇ ਦਾ ਮੈਂ ਆਪ ਜੀ ਨੂੰ ਸਮਝਾ ਲਵਾਂ, ਸਰੀਕਾ ਕਹਿੰਦੇ ਨੇ ਖੂਨ ਦੇ ਰਿਸ਼ਤੇ ਨੂੰ। ਕਿਹਨੂੰ ਕਹਿੰਦੇ ਨੇ? ਖੂਨ ਦੇ ਰਿਸ਼ਤੇ ਨੂੰ। ਜਦੋਂ ਵੀ ਆਪਣੀ ਕਦੇ ਜੰਗ ਯੁੱਧ ਹੋਵੇਗੀ, ਪਾਕਿਸਤਾਨ ਨਾਲ ਹੋਵੇਗੀ, ਦੂਸਰੇ ਜਦੋਂ ਵੀ ਕੋਈ ਲੜੇਗਾ, ਆਂਢੀ ਗੁਆਂਢੀ ਲੜੇਗਾ, ਇੱਕ ਦੂਸਰੇ ਨਾਲ ਵੱਟ ਤੇ ਕੌਣ ਲੜਦਾ ਜੀ? ਭੈਣ ਭਰਾ। ਖੈਰ, ਉਹ ਸਰੀਕੇ ਬਰਾਦਰੀ ਦੇ ਭੈਣ ਭਰਾ, ਚਾਚੇ ਤਾਏ ਆਉਂਦੇ ਨੇ, ਉਹ ਕਹਿੰਦੇ ਵੀ ਗੁਰੂ ਘਰ ਦਾ ਜਵਾਈ ਭਾਈ ਹੋਵੇ ਤੇ ਸਾਨੂੰ ਮਨਜ਼ੂਰ ਨਹੀਂ, ਸੋਢੀ ਕੁੱਲ ਦਾ ਸਾਡਾ ਬੱਚਾ, ਇੰਨੀ ਸਾਡੀ ਕੁੱਲ ਮਹਾਨ ਹੈ, ਕਿਤੇ ਟੋਕਰੀ ਢੋਂਦਾ ਫਿਰਦਾ ਹੈ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਨਾਲ ਗਿਲਾ ਸ਼ਿਕਵਾ ਕੀਤਾ ਹੈ ਨਾ, ਤੇ ਸਤਿਗੁਰੂ ਕਹਿੰਦੇ ਤੁਹਾਨੂੰ ਟੋਕਰੀ ਨਜ਼ਰ ਆਉਂਦੀ ਹੈ, ਮੈਨੂੰ ਤਾਜ ਨਜ਼ਰ ਆਉਂਦਾ ਹੈ।
ਤੁਹਾਨੂੰ ਟੋਕਰੀ ਨਜ਼ਰ ਆਉਂਦੀ ਹੈ, ਮੈਨੂੰ ਤਾਜ ਨਜ਼ਰ ਆਉਂਦਾ ਹੈ। ਅਸੀਂ ਸ਼ਬਦ ਪੜ੍ਹਦੇ ਹਾਂ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ, ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਵੈਸੇ ਗੁਰੂ, ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਨਾ ਅੰਮ੍ਰਿਤਸਰ ਦੀ ਧਰਤੀ ਤੇ, ਤੇ ਤਿੰਨ ਬਚਨਾਂ ਦਾ ਆਪਾਂ ਸਾਂਝ ਪਾਉਂਦੇ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰੂ, ਰੱਖੀ ਗਰੀਬ ਦੀ ਲਾਜ ਤੇ ਕਰੀ ਨਾ ਕਿਸੇ ਦਾ ਮੁਥਾਜ। ਇਸ ਤਰ੍ਹਾਂ ਹੀ ਜੋਤੀ ਜੋਤ ਪੁਰਬ ਅਸੀਂ ਮਨਾ ਰਹੇ ਹਾਂ ਗੁਰੂ ਅਮਰਦਾਸ ਮਹਾਰਾਜ ਜੀ ਦਾ। ਤੇ ਜਦੋਂ ਆਪ ਜੀ ਨਾਲ ਮੈਂ ਸਾਂਝ ਪਾਉਂਦਾ ਚੱਲਾਂ, ਠੇਡਾ ਲੱਗਦਾ ਨਾ, ਤੇ ਆਪਾਂ ਬਚਨ ਵਰਤਦੇ ਹਾਂ ਕਿ ਭਾਂਡੇ ਬਣਾਉਣ ਵਾਲੇ ਘੁਮਿਆਰ ਵੀਰ, ਤੇ ਘੁਮਿਆਰੀ ਦੇ ਮੂੰਹ ਚੋਂ ਬਚਨ ਨਿਕਲਦੇ ਨੇ। ਜਦੋਂ ਪੁੱਛਦਾ ਕਿ ਕੌਣ ਹੈ, ਮੈਂ ਛੋਟੀਆਂ ਛੋਟੀਆਂ ਹੀ ਸਾਖੀਆਂ, ਸਾਖੀਆਂ ਮੀਨਿੰਗ ਹੁੰਦਾ ਗੱਲ ਪਕੜਨ ਵਾਲੀ ਹੈ, ਸਿੱਖਿਆ, ਤੇ ਸਿੱਖਿਆ ਹੁੰਦੀ ਕਮਾਉਣੀ, ਨਾ ਸੁਣਨੀ ਨਾ ਸੁਣਾਉਣੀ ਹੁੰਦੀ। ਤੇ ਬਾਣੀ ਕਹਿੰਦੀ ਹੈ, ਸੁਖਮਨੀ ਸਾਹਿਬ ਪੜ੍ਹ, ਮੰਨੇ ਕੀ ਗਤ ਕਹੀ ਨਾ ਜਾਏ। ਹਾਲਤ ਬਿਆਨ ਨਹੀਂ ਹੋ ਸਕਦੀ, ਜਿਹਨੇ ਮੰਨ ਲਈ, ਜਿਹੜਾ ਮੰਨ ਗਿਆ ਉਹ ਤਰ ਗਿਆ। ਖੈਰ, ਤੇ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਨੂੰ ਪਤਾ ਲੱਗਦਾ ਹੈ, ਉਹ ਕੀ ਬਚਨ ਕਹਿੰਦੇ ਨੇ ਵੀ ਇਹ ਕਿਹਾ ਹੋਊ ਕੋਈ ਅਮਰੂ ਨਿਥਾਵਾਂ, ਤੇ ਉਹ ਅਸੀਂ ਅਰਦਾਸ ਚ ਲਫ਼ਜ਼ ਬੋਲਦੇ ਹਾਂ ਨਾ, ਉਹ ਬਖਸ਼ਿਸ਼ਾਂ ਗੁਰੂ ਅੰਗਦ ਦੇਵ ਮਹਾਰਾਜ ਨੇ ਬਾਬਾ ਅਮਰਦਾਸ ਜੀ ਤੇ ਕੀਤੀਆਂ ਨੇ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਆਪਾਂ ਅਰਦਾਸ ਪੜ੍ਹਦੇ ਹਾਂ, ਇਹ ਗੁਰੂ ਅਮਰਦਾਸ ਮਹਾਰਾਜ ਦੀ ਬਖਸ਼ਿਸ਼ਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਤੋਂ ਮਿਲੀਆਂ। ਖੈਰ, ਬਾਬਾ ਹਜ਼ਾਰਾ ਸਿੰਘ ਵੱਲ ਜੀ ਆ ਜਾਈਏ। ਮੈਂ ਨਾ ਛੋਟੇ ਛੋਟੇ ਇੱਕ ਇੱਕ ਮਿੰਟ ਚ ਸਾਰੀਆਂ ਗੱਲਾਂ ਨਿਬੇੜਨੀਆਂ। ਟਾਈਮ ਘੜੀ ਮੇਰੇ ਅੱਗੇ ਆ, ਮੈਂ ਜ਼ਿਆਦਾ ਨਹੀਂ ਖਿੱਚਣਾ, ਕਿਉਂਕਿ ਮੈਂ ਸ਼ਬਦ ਦੀ ਵਿਆਖਿਆ ਕੀਤੀ ਤੇ ਲੰਮੀ ਚਲੀ ਜਾਣੀ ਹੈ। ਬਾਬਾ ਹਜ਼ਾਰਾ ਸਿੰਘ ਜੀ ਆਪ ਜੀ ਜਾਣਦੇ ਹੋ, ਮੈਂ ਕਿਸੇ ਦਾ ਵਿਰੋਧ ਨਹੀਂ ਕਰਨ ਲੱਗਾ, ਸੰਗਤ ਧਿਆਨ ਦੇਣਾ ਕਿ 19 ਦਿਨੀ ਟਕਸਾਲ ਦਾ ਬਹੁਤ ਬੋਲਬਾਲਾ ਸੀ। ਤੇ ਜੇ ਟਕਸਾਲ ਦਾ ਵੀ ਉਹਨਾਂ ਦੀ ਆਪਣੀ ਮਰਿਆਦਾ ਹੈ, ਯਾਦ ਰੱਖਣਾ, ਉਹਨਾਂ ਦੀ ਆਪਣੀ ਮਰਿਆਦਾ ਹੈ। ਤੇ ਆਮ ਘਰਾਂ 'ਚ ਪਾਠ ਉਹਨਾਂ ਦੀ ਮਰਿਆਦਾ ਮੁਤਾਬਕ ਨਹੀਂ ਹੋ ਸਕਦਾ। ਇਹ ਗੱਲ ਯਾਦ ਰੱਖਣਾ, ਜੇ ਆਪਾਂ ਇਤਿਹਾਸ ਨੂੰ ਪੜ੍ਹਾਂਗੇ ਨਾ ਬਾਬਾ ਹਜ਼ਾਰਾ ਸਿੰਘ ਜੀ, ਮੈਂ ਜੋ ਥੋੜ੍ਹਾ ਵਾਚ ਗਿਆ ਹਾਂ, ਪਰ ਕਈ ਵੇਲੇ ਬੰਦਾ ਪੜ੍ਹ ਜ਼ਿਆਦਾ ਲੈਂਦਾ, ਸੁਣਾਇਆ ਓਨਾ ਜਾਂਦਾ ਨਹੀਂ, ਕਿਉਂਕਿ ਓਨਾ ਸਮਾਂ ਵੀ ਨਹੀਂ ਹੁੰਦਾ। ਮੈਂ ਇੱਕ ਦਿਨ ਇਦਾਂ ਹੀ ਪੜ੍ਹ ਕੇ ਬਾਬਾ ਜੈਤਾ ਜੀ ਦਾ ਇਤਿਹਾਸ ਚਲਾ ਗਿਆ, ਉਹਨਾਂ ਪ੍ਰੋਗਰਾਮ ਅੰਮ੍ਰਿਤਸਰ ਉਲੀਕ ਦਿੱਤਾ। ਮੈਂ 2 ਮਹੀਨੇ ਬੁੱਕਾਂ ਇਕੱਠੀਆਂ ਕਰਕੇ ਤਿੰਨ ਚਾਰ ਪੜ੍ਹਦਾ ਰਿਹਾ ਤੇ ਮੁੜ ਕੇ ਮੈਨੂੰ ਘੜੀਆਂ ਦਿਖਾਈ ਜਾਂਦੀ, ਮੈਂ ਮੇਰੀ ਕੀਤੀ ਕਰਾਈ ਕੁਝ ਪੈ ਗਈ। ਖੈਰ, ਬਾਬਾ ਹਜ਼ਾਰਾ ਸਿੰਘ ਉਦੋਂ ਓਨੀ ਦਿਨੀਂ ਪਾਠੀ ਵੀ ਨਹੀਂ ਲੱਭਦੇ। ਸਾਡੇ ਸ਼ਰੀਕੇ ਬਰਾਦਰੀ ਭੂਆ ਲੱਗਦੇ ਸੀ, ਉਹਨਾਂ ਦੀ ਡੈਥ ਹੋ ਜਾਂਦੀ, ਪਾਠੀ ਮਿਲਿਆ ਹੀ ਨਹੀਂ। ਇੱਕ ਪਾਠੀ ਉਹਦਾ ਫੜ ਧਰਾ ਕੇ ਲਿਆਂਦਾ ਜਾਂਦਾ ਸੀ, ਫਿਰ ਉਹ ਪਾਠ ਕਰਾਇਆ ਜਾਂਦਾ ਸੀ। ਉਦੋਂ ਅਸੀਂ ਛੋਟੇ ਛੋਟੇ ਸਾਂ। ਇਸ ਤਰ੍ਹਾਂ ਸਾਨੂੰ ਪਤਾ ਹੈ, ਜੇ ਸਕੂਲੋਂ ਪੜ੍ਹ ਕੇ ਆਉਣਾ ਤੇ ਝੋਨਾ ਲਾਉਂਦੇ, ਇੱਕ ਵਾਰ ਮੈਨੂੰ ਕੋਈ ਲੈ ਗਿਆ ਤੇ ਪਾਠੀ ਨਹੀਂ ਲੱਭਦਾ, ਤੇ ਤੂੰ ਕਾਕਾ ਪਾਠ ਕਰ ਲੈਂਦਾ ਹੈ। ਉਦੋਂ ਉਮਰ ਵੀ ਛੋਟੀ ਸੀ, ਛੇਵੀਂ ਸੱਤਵੀਂ ਚ ਪੜ੍ਹਦੇ ਹਨ, ਕੋਈ ਗੱਲ ਨਹੀਂ, ਆਪਾਂ ਕਰਾ ਲਾਂਗੇ, ਇਹ ਬੱਚਾ ਸਾਨੂੰ ਦੇ ਦਿਓ। ਖੈਰ, ਬਾਬਾ ਹਜ਼ਾਰਾ ਸਿੰਘ ਤੇ ਇਹ ਦੇਣੀ 1.25 ਰੁਪਈਆ ਉਦੋਂ ਪਾਠ ਦੀ ਮੋਕਸ਼ ਰੱਖੀ, ਮੋਕਸ਼। ਕਿੰਨੀ? 1.25 ਰੁਪਈਆ। ਫਿਰ ਉਹ ਕਹਿਣ ਤੇ 40 ਰੁਪਏ ਮੋਕਸ਼ ਹੋ ਗਈ ਹੈ ਨਾ। ਤੇ ਮੈਂ ਜਦੋਂ ਇਤਿਹਾਸ ਨੂੰ ਪੜ੍ਹਿਆ ਸੀ ਨਾ, ਜਿਵੇਂ ਨਿਰੰਕਾਰੀ, ਰਾਧਾ ਸੁਆਮੀ, ਜਿਹੜੇ ਇਹਨਾਂ ਮੈਂ ਇਤਿਹਾਸਾਂ ਨੂੰ ਫੋਲਿਆ, ਤੇ ਇਹਨਾਂ ਜਿਹੜਾ ਕੋਈ ਵੀ ਮੁੱਢ ਹੈ ਨਾ, ਉਹਦਾ ਵਿਗਾੜ ਨਹੀਂ ਹੁੰਦਾ। ਵਿਗਾੜ ਸਮੇਂ ਦੇ ਲਿਹਾਜ਼ ਨਾਲ ਪੈ ਜਾਂਦਾ, ਜਦੋਂ ਬੰਦਾ ਲਾਲਚੀ ਹੋ ਜਾਂਦਾ, ਕਿਉਂਕਿ ਗੱਦੀਆਂ ਬਦਲਦੀਆਂ ਨੇ, ਜਿਵੇਂ ਜਿਵੇਂ ਬਦਲਦਾ ਸਮਾਂ। ਹੁਣ ਤੇ ਹਰ ਬੰਦਾ ਕਹਿੰਦਾ ਵੀ ਮੈਂ ਮੁਖੀ ਬਣਾਂ ਤੇ ਮੇਰੇ ਕੋਲ ਚੰਗੀ ਗੱਡੀ ਹੋਵੇ, ਹਰ ਸ਼ਹਿਰ 'ਚ ਤੇ ਹਰ ਦੇਸ਼ 'ਚ ਡੇਰਾ ਹੋਵੇ। ਖੈਰ, ਇਹ ਬਾਬਾ ਹਜ਼ਾਰਾ ਸਿੰਘ ਦੀ ਦੇਣ ਸੀ ਤੇ ਉਹਨਾਂ ਦੇ ਬਚਨ ਸਨ ਵੈਸ਼ਨੋ ਦੇ ਉੱਤੇ। ਤੇ ਜਿਹੜਾ ਅੱਜ ਅਸੀਂ ਰੌਲਾ ਪਾਉਂਦੇ ਆ, ਰਾਜਨੀਤਿਕ ਤੌਰ ਤੇ ਵੀ, ਹਨਾ, ਪਰਿਵਾਰਕ ਤੌਰ ਤੇ ਵੀ, ਤੇ ਕੋਈ ਵਿਰਲਾ ਹੀ ਘਰ ਬਚਿਆ। ਖੈਰ, ਮੈਂ ਕਹਿਣ ਨੂੰ ਦਿਲ ਨਹੀਂ ਕਰਦਾ, ਜਿਹੜਾ ਰੋਣਾ ਨਾ ਪਿਆ ਹੋਵੇ। ਤੇ ਆਪ ਜੀ ਵੀਡੀਓ ਤੇ ਯੂਟਿਊਬ ਤੇ ਵੇਖ ਲੈਂਦੇ ਹੋ। ਤੇ ਛੋਟੇ ਛੋਟੇ ਬੱਚੇ ਕਈ ਵੇਲੇ ਉਮਰ ਨਹੀਂ ਹੁੰਦੀ ਜਾਣ ਦੀ, ਉਹ ਵੀ ਟੀਕਾ ਉਹਦੇ ਲੱਗਾ। ਮੈਂ ਆਪ ਦੇਖਿਆ, ਹਸਪੀਟਲ ਬੱਚਾ ਬਾਥਰੂਮ ਗਿਆ ਤੇ ਨਿਕਲਿਆ, ਤੋੜਿਆ, ਉਦਾਂ ਹੀ ਟੀਕਾ ਲੱਗਾ। ਕਿਉਂਕਿ ਜਦੋਂ ਉਹਦੀ ਡੋਜ਼ ਨਰਸਾਂ ਨੂੰ, ਡਾਕਟਰਾਂ ਨੂੰ ਪੁੱਛੀ ਹੈ ਨਾ, ਤੇ ਉਹ ਕਹਿੰਦੇ ਉਹਨੂੰ ਥੋੜਾ ਆਪਾਂ ਵੇਖਿਆ ਨਾ, ਡਾਕਟਰ ਤੋਂ ਟੀਕਾ ਲਾਉਂਦੇ ਆ ਨਾ, ਉੱਪਰ ਨੂੰ ਕੱਢਦੇ ਆ ਹਵਾ। ਉਹ ਜਿਹੜਾ ਬੱਚਾ ਅਣਜਾਣ, ਉਹ ਹਵਾ ਨਹੀਂ ਕੱਢਦਾ ਨਾ, ਡਾਇਰੈਕਟ ਲਾ ਲਿਆ, ਉਹ ਚਲੇ ਗਈ, ਉਹਨੇ ਨਾੜੀ ਪਾੜ ਦੇਣੀ। ਹੁਣ ਬੱਚੇ ਨੂੰ ਪਤਾ ਨਹੀਂ ਨਾ, ਉਹਨੇ ਭਰਿਆ, ਲਾ ਲਿਆ। ਬਾਬਾ ਹਜ਼ਾਰਾ ਸਿੰਘ ਜੀ ਨੇ ਇਸ ਵਿਸ਼ੇ ਤੇ ਬਹੁਤ ਜ਼ੋਰ ਦਿੱਤਾ ਸੀ। ਇੱਕ ਬਾਣੀ ਕੰਠ, ਸਦਾ ਬੈਕੁੰਠ ਵਾਲੀ ਗੱਲ, ਦੂਜੀ ਬਾਬਾ ਹਜ਼ਾਰਾ ਸਿੰਘ ਜੀ ਨਸ਼ਿਆਂ ਤੇ ਬੜਾ ਜ਼ੋਰ ਦਿੰਦੇ ਸੀ, ਨਸ਼ੇ ਨਹੀਂ ਕਰਨੇ। ਬਾਬਾ ਕਬੀਰ ਜੀ ਦਾ ਵੀ ਸ਼ਲੋਕ ਜੀ ਪੜ੍ਹਨੇ, ਭਾਂਗ ਮਾਸਲੀ, ਇਹ ਪ੍ਰਕਰਨ ਨਸ਼ਿਆਂ ਦਾ। ਭਾਂਗ ਮਾਸਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਏ, ਤੀਰਥ ਬਰਤ ਨੇਮ ਕੀਏ ਤੇ ਸਭੇ ਰਸਾਤਲ ਜਾਏ। ਟਾਈਮ ਹੋ ਰਿਹਾ, ਮੈਂ ਬਾਬਾ ਲਾਲ ਸਿੰਘ ਕੁੱਲੀ ਵਾਲੇ ਤੇ ਆ ਜਾਵਾਂ। ਉਹਨਾਂ ਦੇ ਕਈਆਂ ਬੱਚਿਆਂ ਹੁਣ ਦੀ ਪੀੜ੍ਹੀ ਨੂੰ ਨਾ ਪਤਾ ਹੋਵੇ, ਆਪ ਜੀ ਨੂੰ ਆਪਣੇ ਪਿੰਡ ਵਿੱਚ ਉਹ ਕੀ ਕਰਿਆ ਕਰਦੇ ਸਨ? ਭਾਂਡੇ ਕਲੀ ਕਰਿਆ ਕਰਦੇ ਸਨ। ਧਿਆਨ ਦੇਣਾ ਵੀਰ, ਆਪਣੇ ਹੁਣ ਘਰ ਦੀ ਗੱਲ ਆ ਗਈ ਹੈ ਨਾ। ਬਾਬਾ ਲਾਲ ਸਿੰਘ ਜੀ ਤੇ ਉਹ ਕੁੱਲੀ ਵਾਲੇ ਵੱਜਦੇ ਤੇ ਵਾਕਈ ਕੁੱਲੀ ਵਾਲੇ, ਕੋਈ ਆਪਣਾ ਨਹੀਂ ਬਣਾਇਆ।
ਆਪਣਾ ਥੋੜਾ ਬਣਾਇਆ ਉਹਨਾਂ ਕੁਛ ਕਿ ਬੱਲੇ ਬੱਲੇ ਬੱਲੇ। ਤੇ ਅਸੀਂ ਵੈਸੇ ਜਿਹੜਾ ਆਪਣਾ ਬਣਾਉਣਾ ਉਹਨੂੰ ਜ਼ਿਆਦਾ ਕੋਈ ਫੋਰਚੂਨਰ ਗੱਡੀ ਹੋਵੇ ਨਾ, ਕੋਈ ਉਤਰ ਗਿਆ ਹੈ, ਉਹਦਾ ਸਤਿਕਾਰ ਹੀ ਕਰਦੇ, ਕਿਸੇ ਦਾ ਕਰਦੇ ਹੀ ਨਹੀਂ। ਦੋ ਚਾਰ ਸੇਵਕ ਹੋਣ, ਦੋ ਚਾਰ ਗੱਡੀਆਂ ਹੋਣ, ਦੋ ਚਾਰ ਜਗ੍ਹਾ ਡੇਰਾ ਹੋਵੇ। ਖੈਰ, ਉਹਨਾਂ ਦੇ ਜੀਵਨ 'ਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਹਨਾਂ ਦੇ ਪਰਿਵਾਰਕ ਜੀ ਲੈਣ ਆਉਂਦੇ ਨੇ, ਪਰ ਗਏ ਨੇ ਐਂਡ ਦੇ ਸਮੇਂ 'ਚ ਛੋਟੇਪੁਰ ਚਲੇ ਗਏ। ਖੈਰ, ਤੇ ਇਹਨਾਂ ਵਰਗੇ ਤੇ ਇਹ ਭਗਤਾਂ ਦੇ, ਸੰਤਾਂ ਦੇ ਪਰਛਾਏ ਪਰਥਾਏ। ਗੁਰੂ ਤੇਗ ਬਹਾਦਰ ਮਹਾਰਾਜ ਦੇ ਇੱਕ ਬਚਨ ਮੈਂ ਪੜ੍ਹ ਕੇ ਸਮਾਪਤੀ ਕਰਨ ਲੱਗਾ। ਆਪ ਜੀ ਨੂੰ ਜਾਣਕਾਰੀ ਹੋ ਜਾਵੇ, ਕਿਤੇ ਉਹ ਸ਼ਬਦ ਪੜ੍ਹ ਕੇ ਕਿਸੇ ਦੀ ਪਰਖ ਕਰਨ ਦੀ ਲੋੜ ਨਹੀਂ ਪੈਂਦੀ। ਤੇ ਸੋਰਠ ਮਹੱਲਾ ਨੌਵਾਂ, ਧਿਆਨ ਦਿਓ, ਤਵੱਜੋ ਦਿਓ, ਇੱਕ ਹੀ ਸ਼ਬਦ ਪੜ੍ਹਨਾ ਹੈ, ਵਿਆਖਿਆ ਨਹੀਂ ਕਰਨੀ, ਟਾਈਮ ਹੋ ਗਿਆ। ਤੇ ਸ਼ਬਦ ਕੀ ਹੈ? ਸੋਰਠ ਮਹੱਲਾ ਨੌਵਾਂ, ਗੁਰੂ ਤੇਗ ਬਹਾਦਰ ਮਹਾਰਾਜ ਦਾ। ਜਿੰਨੀ ਬਾਣੀ ਉਹ ਸਾਰੀ ਵਿਰਾਗਮਈ ਹੈ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਬ੍ਰਹਮ ਕੀ ਭੈ ਨਹੀਂ ਜਾ ਕੰਚਨ ਮਾਟੀ ਮਾਨੈ। ਰਹਾਉ। ਇਹ ਕੀ ਕਿਹਾ? ਇਹ ਕਹਿ ਲਈਏ ਵੀ ਪਰਮੇਸ਼ਰ ਦੇ ਪਿਆਰੇ ਦੀਆਂ ਖੂਬੀਆਂ ਦੱਸੀਆਂ ਨੇ। ਵਿਲੱਖਣਤਾ ਜਿਹਨੂੰ ਅਸੀਂ ਕਹਿੰਦੇ, ਖੂਬੀਆਂ ਲਫ਼ਜ਼, ਵਿਲੱਖਣਤਾ ਲਫ਼ਜ਼ ਚੰਗਾ ਲੱਗਦਾ। ਅਸੀਂ ਹੋਰ ਗੱਲ ਕਹਿਣ ਦੇ ਨਾਲੋਂ ਖੂਬੀਆਂ ਕਹੀਏ, ਵਧੀਆ ਲੱਗਦਾ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਨਹਿ ਨਿੰਦਿਆ ਨਹਿ ਉਸਤਤ ਜਾ ਕੈ। ਮੈਂ ਇਹਦੇ ਅਰਥ ਜ਼ਰੂਰ ਕਰਾਂਗਾ। ਨਹਿ ਨਿੰਦਿਆ ਕੀ ਹੈ? ਨਹਿ ਉਸਤਤ ਜਾ ਕੈ, ਖੁਸ਼ਾਮਦੀ ਵਿੱਚ ਨਹੀਂ ਪੈਂਦਾ। ਤੇ ਨਿੰਦਿਆ ਆਪਣੇ ਵਰਗਾ ਕਹਿੰਦਾ ਵੀ ਚਾਹ ਪਾਣੀ ਤੇ ਪੁੱਛਿਆ ਨਹੀਂ, ਬੁਲਾ ਤੇ ਲਿਆ। ਤੇ ਉਹ ਉਹਨਾਂ ਚੱਕਰਾਂ 'ਚ ਨਹੀਂ ਪੈਂਦਾ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਉਸਤਤ ਖੁਸ਼ਾਮਦੀ ਕਰਨੀ, ਐਵੇਂ ਝੂਠੀ ਕਰੀ ਜਾਣੀ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ, ਅਭਿਮਾਨਾ ਹੰਕਾਰ, ਹਰਖ ਸੋਗ ਤੇ ਖੁਸ਼ੀ ਗਮੀ, ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ, ਕਾਮ ਕ੍ਰੋਧ ਜੇ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ। ਇਹ ਮਤਲਬ ਪਰਮੇਸ਼ਰ ਦੇ ਪਿਆਰੇ ਦੀਆਂ ਖੂਬੀਆਂ, ਨਿਸ਼ਾਨੀਆਂ ਨੇ ਵੀ ਜਿਹਦੇ ਅੰਦਰ ਇਹ ਗੁਣ ਨੇ, ਗੁਣ ਖੂਬੀਆਂ, ਉਹ ਹੈ ਪਰਮੇਸ਼ਰ ਦਾ ਪਿਆਰਾ ਬ੍ਰਹਮ ਗਿਆਨੀ। ਬਾਬਾ ਕੁੱਲੀ ਵਾਂਗੂ, ਬਾਬਾ ਹਜ਼ਾਰਾ ਸਿੰਘ ਵਾਂਗੂ, ਬਾਬਾ ਲਾਲ ਸਿੰਘ ਜੀ ਕੁੱਲੀ ਵਾਲੇ ਵਾਂਗੂ। ਸੋ ਪਰਮੇਸ਼ਰ ਦਾ ਪਿਆਰਾ ਹੈ, ਕਾਮ ਕ੍ਰੋਧ ਜੇ ਪਰਸੈ ਨਾਹਿਨ, ਤੇ ਘਟ ਬ੍ਰਹਮ ਨਿਵਾਸਾ, ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਭੁੱਲਾਂ ਦੀ ਖਿਮਾ। ਸਮੂਹ ਪ੍ਰਬੰਧਕ ਵੀਰਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਹੈ ਔਰ ਸਭ ਤੋਂ ਜ਼ਿਆਦਾ ਧੰਨਵਾਦ ਗੁਰੂ ਦਾ ਤੇ ਗੁਰੂ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ 2 ਮਿੰਟ ਦੀ ਹਾਜ਼ਰੀ ਵਿੱਚ ਹੀ ਸਤਿਗੁਰੂ ਜੀ ਦੀਆਂ ਅਸੀਸਾਂ ਦੇਣੀਆਂ ਔਰ ਆਪ ਸਤਿਗੁਰੂ ਦੀਆਂ ਅਸੀਸਾਂ ਲੈਣੀਆਂ ਕੀਤੀਆਂ ਨੇ। ਭੁੱਲਾਂ ਦੀ ਖਿਮਾ, ਅੱਖਰ ਵਾਧ ਘਾਟ ਭੁੱਲ ਚੁੱਕ ਮਾਫ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।